ਤਾਂ ਇੱਕ ਥਾਰ ਗੱਡੀ ਲੜਕੀ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਪੰਪ ਉੱਤੇ ਮਾਹੌਲ ਕਾਫੀ ਗਰਮਾ ਗਰਮੀ ਦਾ ਹੋ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੰਡ ਰਾਉਵਾਲੀ ਇਲਾਕੇ ਦੇ ਵਿੱਚ ਸਥਿਤ ਭਾਰਤ ਪੈਟਰੋਲੀਅਮ ਦੇ ਇੱਕ ਪੈਟਰੋਲ ਪੰਪ ਉੱਤੇ ਥਾਰ ਦੇ ਵਿੱਚ ਸਵਾਰ ਲੜਕੀ ਦੇ ਵੱਲੋਂ ਤੇਲ ਭਰਵਾਉਣ ਦੇ ਲਈ ਪਹੁੰਚਿਆ ਹੁੰਦਾ ਹੈ ਤੇ ਇਸੇ ਦੌਰਾਨ ਜਦੋਂ ਪੰਪ ਤੇ ਕਰਿੰਦੇ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਇਸ ਥਾਰ ਗੱਡੀ ਦੇ ਵਿੱਚ ਪੈਟਰੋਲ ਪੈਂਦਾ ਹੈ ਜਾਂ ਫਿਰ ਡੀਜ਼ਲ ਪੈਂਦਾ ਹੈ, ਤਾਂ ਉਹ ਲੜਕੀ ਫੋਨ ਦੇ ਵਿੱਚ ਰੁੱਝੀ ਹੋਈ ਹੁੰਦੀ ਹੈ ਤਾਂ ਪੰਪ ਤੇ ਕਰਿੰਦੇ ਦੀ ਹਾਂ ਦੇ ਵਿੱਚ ਹਾਂ ਮਿਲਾ ਦਿੰਦੀ ਹੈ। ਜਦੋਂ ਪੰਪ ਦਾ ਕਰਿੰਦਾ ਤਿੰਨ ਸੌ ਚਾਰ ਸੌ ਰੁਪਏ ਦਾ ਤੇਲ ਪਾ ਕੇ ਜਦੋਂ ਵੇਖਦਾ ਹੈ ਕਿ ਇਹ ਗੱਡੀ ਦੇ ਵਿੱਚ ਇਹ ਵਾਲਾ ਤੇਲ ਨਹੀਂ ਬਲਕਿ ਇਹ ਜਿਹੜੀ ਗੱਡੀ ਹੈ ਉਹ ਡੀਜ਼ਲ ਵਾਲੀ ਹੈ, ਤਾਂ ਉਸ ਤੋਂ ਬਾਅਦ ਉਸ ਲੜਕੀ ਨੂੰ ਕਹਿੰਦਾ ਹੈ ਕਿ ਗਲਤੀ ਦੇ ਨਾਲ ਇਹ ਡੀਜ਼ਲ ਪੈ ਗਿਆ, ਤੁਸੀਂ ਇਸ ਗੱਡੀ ਨੂੰ ਖੜਾ ਕੇ ਇਸ ਦੇ ਵਿੱਚੋਂ ਆਪਣਾ ਤੇਲ ਕਢਵਾ ਸਕਦੇ ਹੋ। ਬਸ ਇੰਨੀ ਕੁ ਗੱਲ ਪਿੱਛੇ ਉਸ ਲੜਕੀ ਦੇ ਵੱਲੋਂ ਹੰਗਾਮਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਉਸ ਦੇ ਵੱਲੋਂ ਮੁੰਡੇ ਸੱਦ ਲਿੱਤੇ ਜਾਂਦੇ ਨੇ ਤੇ ਉਸ ਪੰਪ ਤੇ ਕਰਿੰਦੇ ਦੀ ਕੁੱਟਮਾਰ ਕੀਤੀ ਜਾਂਦੀ ਹੈ। ਗੰਭੀਰ ਰੂਪ ਦੇ ਵਿੱਚ ਉਹ ਪੰਪ ਦਾ ਕਰਿੰਦਾ ਜ਼ਖਮੀ ਹੋ ਜਾਂਦਾ ਹੈ, ਜਿਸ ਘਟਨਾ ਦੀ ਜਿਹੜੀ ਸਾਰੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਉਸ ਲੜਕੀ ਦੇ ਵੱਲੋਂ ਜਿਹੜਾ ਪੰਪ ਤੇ ਕਰਿੰਦੇ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਹੈ। ਫਿਲਹਾਲ ਉਸ ਪੀੜਤ ਦੇ ਵੱਲੋਂ ਉਸ ਪੂਰੇ ਘਟਨਾਕ੍ਰਮ ਨੂੰ ਬਿਆਨ ਕੀਤਾ ਗਿਆ ਤੇ ਕੀ ਮੰਗ ਕਰਦਾ ਨਜ਼ਰ ਆਇਆ, ਸੁਣਦੇ ਹਾਂ।
ਕੀ ਭਾਜੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਹੈਗਾ ਬਾਈ ਜਤਨ ਕਪੂਰ।
ਕਿਹੜੀ ਜਗ੍ਹਾ ਕੰਮ ਕਰਦੇ ਸੀ ਜੀ?
ਮੈਂ ਬਾਈ ਭਾਰਤ ਪੈਟਰੋਲੀਅਮ ਤੇ ਲੱਗਾ ਆਪਣੇ ਰਾਓ ਵਾਲੀ ਇੱਥੇ ਜਿੱਥੇ ਆਪਣੇ।
ਕੀ ਗੱਲ ਕੀ ਹੋਈ ਸੀ, ਕੁੱਟਮਾਰ ਹੋਈ ਤੁਸੀਂ ਕਹਿੰਦੇ ਹੋ ਮੇਰੇ ਨਾਲ?
ਗੱਲ ਭਾਜੀ ਇਹ ਹੋਈ, ਮੈਂ ਪੰਪ 'ਤੇ ਸੀਗਾ ਭਾਈ, ਤੇਲ ਪਾ ਰਿਹਾ ਸੀ, ਇੱਕ ਥਾਰ ਵਾਲੀ ਕੁੜੀ ਆਈ ਗੱਡੀ 'ਚ ਤੇਲ ਪਾਉਣ।
ਹੂੰ।
ਠੀਕ ਆ, ਉਹ ਫੋਨ 'ਤੇ ਲੱਗੀ ਸੀ। ਮੈਂ ਉਹਦੇ ਕੋਲ ਪੁੱਛਿਆ, ਮੈਂ ਕਿਹਾ ਕਿ ਆਹ ਗੱਡੀ ਕਿੰਨੇ ਦਾ ਤੇਲ ਪਾਉਣਾ? ਉਹ ਕਹਿੰਦੀ ਦੋ ਹਜ਼ਾਰ ਰੁਪਏ ਦਾ, ਠੀਕ ਆ।
ਹੂੰ ਹੂੰ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਗੱਡੀ ਪੈਟਰੋਲ 'ਤੇ ਆ ਕਿ ਡੀਜ਼ਲ 'ਤੇ ਆ? ਠੀਕ ਆ, ਉਹਦੀ ਗੱਡੀ ਸੀਗੀ ਡੀਜ਼ਲ 'ਤੇ, ਠੀਕ ਆ।
ਹੂੰ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਗੱਡੀ ਪੈਟਰੋਲ 'ਤੇ ਆ? ਠੀਕ ਆ। ਉਹ ਫੋਨ 'ਤੇ ਲੱਗੀ ਸੀ, ਉਹਨੇ ਇੱਦਾਂ ਹੀ ਕਹਿ ਤਾ, ਕਹਿੰਦੀ ਹਾਂ ਪੈਟਰੋਲ 'ਤੇ ਆ, ਜਿੱਦਾਂ ਉਹਨੇ ਆਪ ਆਪ ਹੀ ਕਹਿ ਤਾ। ਮੈਂ ਗੱਡੀ ਪੈਟਰੋਲ 'ਤੇ ਪਾ ਤੀ। ਜਦੋਂ ਮੈਂ ਧਿਆਨ ਮਾਰਿਆ ਅਤੇ ਉਹ ਜਿਹੜੀ ਟੈਂਕੀ ਦੇ ਉੱਪਰ ਢੱਕਣ ਖੋਲ੍ਹੋ, ਢੱਕਣ ਦੇ ਉੱਪਰ ਲਿਖਿਆ ਹੋਇਆ ਸੀ ਡੀਜ਼ਲ। ਹਜੇ ਦੋ ਤਿੰਨ ਸੌ ਰੁਪਇਆ ਪਾਇਆ ਸੀ। ਮੈਂ ਨੋਜ਼ਲ ਰੋਕਤੀ, ਠੀਕ ਆ।
ਹੂੰ
ਮੈਂ ਉਹਨੂੰ ਕੁੜੀ ਨੂੰ ਕਿਹਾ, ਮੈਂ ਕਿਹਾ ਦੀਦੀ ਤੇਲ ਗਲਤ ਪੈ ਗਿਆ ਵਾ, ਠੀਕ ਆ, ਤੁਸੀਂ ਗੱਡੀ ਨੂੰ ਸਟਾਰਟ ਨਾ ਕਰਿਓ, ਠੀਕ ਹੈ, ਇੱਥੇ ਹੀ ਗੱਡੀ ਰਹਿਣ ਦਿਓ, ਸਾਡੇ ਲਾਗੇ ਇੱਥੇ ਮਕੈਨਿਕ ਹੈਗਾ ਵਾ, ਅਸੀਂ ਤੇਲ ਹੈ ਨਾ ਖਾਲੀ ਕਰਵਾ ਦਾਂਗੇ ਸਾਰਾ, ਠੀਕ ਆ।
ਹੂੰ ਹੂੰ ਹੂੰ
ਇੰਨੀ ਦੇਰ ਨੂੰ ਉਹਨੂੰ ਪਤਾ ਨਹੀਂ ਕੀ ਹੋਇਆ ਭਾਈ, ਉਹ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਈ ਬਾਹਰ ਨਿਕਲਦੇ ਸਾਰ ਹੀ, ਠੀਕ ਆ। ਮੇਰੇ ਨਾਲ ਹੱਥੋਂ ਪਾਈ ਕਰਨ ਲੱਗ ਪਈ, ਮੈਨੂੰ ਗਾਲਾਂ ਕੱਢਣ ਲੱਗ ਪਈ, ਕਹਿੰਦੀ ਰੁਕ ਜਾ ਇੱਥੇ, ਹੁਣੇ ਤੈਨੂੰ ਆ ਕੇ ਦੱਸਦੀ। ਉਹਨੇ ਮੁੰਡਿਆਂ ਨੂੰ ਫੋਨ ਕੀਤਾ ਭਾਈ, ਉੱਥੇ ਮੁੰਡੇ ਆ ਗਏ।
ਹੂੰ
ਬਾਕੀ ਸਾਰੀ ਸੀ ਸੀ ਟੀ ਵੀ ਸਾਰੀ ਉੱਥੇ ਹੈਗੀ ਆ, ਜਿੱਦਾਂ ਵੀ ਪੈਟਰੋਲ ਪੰਪ 'ਤੇ ਜਿੰਨਾ ਕੁੱਟਿਆ ਵਾ, ਜਿੱਦਾਂ ਵੀ ਹੈਗਾ ਸਾਰਾ ਮੇਰਾ ਸਿਰ ਪਾੜਤਾ ਭਾਜੀ, ਬਹੁਤ ਸੱਟਾਂ ਲੱਗੀਆਂ ਵਾ।
ਜੋ ਤੇਲ ਪਵਾਉਣ ਆਈ ਸੀ, ਇਕੱਲੀ ਸੀ ਜਾਂ ਕੋਈ ਨਾਲ ਸੀ ਤੁਹਾਡੇ?
ਨਾ, ਇਕੱਲੀ ਸੀਗੀ ਭਾਜੀ, ਪਹਿਲਾਂ ਇਕੱਲੀ ਸੀਗੀ ਉਹ।
ਹੂੰ।
ਠੀਕ ਆ, ਬਾਅਦ 'ਚ ਜਦੋਂ ਮੇਰਾ ਫੋਨ ਕੱਢਣ ਲੱਗੀ, ਠੀਕ ਆ, ਕਹਿੰਦੀ ਹੁਣ ਮੈਨੂੰ ਪੈਸੇ, ਫੋਨ ਵੀ ਕੱਢਿਆ ਮੇਰਾ, ਪੈਸੇ ਵੀ ਨਾਲ ਲੈ ਗਈ ਭਾਜੀ, ਕੈਸ਼ ਜਿੰਨਾ ਸੀਗਾ ਭਾਜੀ।
ਕਿੰਨੇ ਮੁੰਡੇ ਆਏ ਸੀ ਜਿਨ੍ਹਾਂ ਨੇ ਤੁਹਾਨੂੰ ਕੁੱਟਿਆ? ਕਿੰਨੇ ਕੁ ਜਣੇ ਸੀ?
ਦੋ ਜਣੇ ਆਏ ਸੀਗੇ ਭਾਜੀ, ਦੋ ਜਣੇ ਆਏ ਸੀਗੇ, ਇੱਕ ਜਣਾ ਗੱਡੀ 'ਚ ਸੀਗਾ, ਇੱਕ ਜਣਾ ਕੁੱਟਣ ਆਇਆ ਸੀ ਭਾਜੀ।
ਦੂਜੇ ਵੀ ਗੱਡੀ 'ਚ ਆਏ ਸੀ ਦੋਨੋਂ ਉਹ ਵੀ?
ਹਾਂਜੀ, ਉਹ ਵੀ ਜਾਣੇ ਗੱਡੀ 'ਚ ਆਏ ਸੀ ਭਾਜੀ।
ਕੀ ਚੀਜ਼ ਮਾਰੀ ਤੁਹਾਡੇ ਸਿਰ ਤੇ, ਸੱਟ ਲੱਗੀ ਤੁਹਾਡੇ?
ਪਤਾ ਨਹੀਂ ਭਾਜੀ, ਕੋਈ ਕੜਾ ਸੀਗਾ, ਪਤਾ ਨਹੀਂ ਖੰਡਾ ਟਾਈਪ ਸੀਗਾ ਕੁਛ, ਜਿੰਨਾ ਟਾਂਕੇ ਲੱਗੇ ਭਾਜੀ, ਪੰਜ ਸੱਤ ਟਾਂਕੇ ਲੱਗੇ ਆ ਭਾਜੀ।
ਹੂੰ। ਤੇ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ ਪੰਪ ਦੇ ਵਿੱਚ?
ਬਚਾਉਣ ਦੀ ਭਾਜੀ ਉੱਥੇ ਕੋਸ਼ਿਸ਼ ਕਰ ਰਹੇ ਸੀਗੇ, ਉਹ ਸਾਰਿਆਂ ਨੂੰ ਕਹਿਣ ਲੱਗ ਪਏ, ਕਹਿੰਦੇ ਅਸੀਂ ਗੈਂਗਸਟਰ ਆ, ਇੱਦਾਂ ਉੱਦਾਂ, ਸਾਡੀ ਸਾਡੀ ਗੈਂਗਸਟਰ ਸਾਡੀ ਗੈਂਗਸਟਰਾਂ ਨਾਲ ਪਹੁੰਚ ਆ, ਇੱਦਾਂ ਉਹਦਾ। ਮੇਰਾ ਡੈਡੀ ਵੀ ਜੇਲ੍ਹ 'ਚ ਆ, ਕੁੜੀ ਕਹਿਣ ਲੱਗ ਪਈ, ਕਹਿੰਦੀ ਮੇਰਾ ਡੈਡੀ ਵੀ ਜੇਲ੍ਹ 'ਚ ਆ। ਫਿਰ ਜਦੋਂ ਮੈਂ ਸਿਵਲ ਹਸਪੀਟਲ ਗਿਆ ਨਾ ਪਰਚਾ ਕਰਾਉਣ, ਤੇ ਉੱਥੇ ਦੋ ਮੁੰਡੇ ਆਏ, ਠੀਕ ਆ, ਉਹ ਮੁੰਡੇ ਆਏ, ਕਹਿੰਦਾ ਪਰਚਾ ਨਾ ਕਰਾਈ, ਠੀਕ ਆ, ਐਵੇਂ ਫਿਰ ਨਾ ਕਹੀ, ਕਹਿੰਦਾ ਗੱਲਬਾਤ ਵੱਧ ਗਈ।
ਹੂੰ।
ਮੈਂ ਨਹੀਂ, ਹੋਰ ਮੁੰਡੇ ਸੀਗੇ ਭਾਜੀ।
ਉਹੀ ਮੁੰਡੇ ਸੀ ਜਾਂ ਕੋਈ ਹੋਰ ਸੀਗੇ? ਅੱਛਾ, ਜਿਨ੍ਹਾਂ ਨੇ ਕੁੱਟਿਆ ਮੁੰਡੇ ਕੋਈ ਹੋਰ ਸੀ, ਬਾਅਦ 'ਚ ਸਿਵਲ ਕੋਈ ਹੋਰ ਮੁੰਡੇ?
ਹਾਂ, ਬਾਅਦ 'ਚ ਸਿਵਲ ਕੋਈ ਮੁੰਡੇ ਹੋਰ ਆਈ ਗਏ, ਠੀਕ ਆ, ਤੇ ਕਹਿੰਦਾ ਪਰਚਾ ਨਾ ਕਰਾਈ, ਐਵੇਂ ਫਿਰ ਨਾ ਕਹੀ ਗੱਲਬਾਤ ਵੱਧ ਗਈ।
ਹੂੰ।
ਮੈਂ ਕਿਹਾ ਭਾਜੀ ਮੇਰੇ ਸੱਟਾਂ ਲੱਗੀਆਂ, ਮੈਂ ਤਾਂ ਪਰਚਾ ਕਰਾਉਣਾ ਹੀ ਕਰਾਉਣਾ, ਠੀਕ ਆ। ਮੈਂ ਕਿਹਾ ਮੈਂ ਉਹਨਾਂ ਨੂੰ ਕਹਿ ਰਿਹਾ ਸੀਗਾ ਤੁਹਾਡੀ ਗੱਡੀ 'ਚ ਗਲਤ ਤੇਲ ਪੈ ਗਿਆ, ਮੈਂ ਕਿਹਾ ਮੈਂ ਸੋਰੀ ਫੀਲ ਕਰ ਰਿਹਾ ਕਿ ਮੈਂ ਗੱਡੀ ਤੁਹਾਡੀ ਠੀਕ ਕਰਵਾ ਦੂੰਗਾ, ਠੀਕ ਆ, ਬਟ ਉਹ ਕੁੱਟਣ ਲੱਗ ਪਏ, ਠੀਕ ਆ।
ਹੂੰ ਹੂੰ ਹੂੰ। ਹੂੰ।
ਇਸ ਕਰਕੇ ਭਾਈ ਮੈਂ ਇਨਸਾਫ ਮੰਗਦਾ ਕਿ ਵੀ ਜਿਹੜੀ ਮੇਰੇ ਨਾਲ ਲੁੱਟ ਖੋਹ ਹੋਈ ਆ, ਠੀਕ ਆ, ਜਿਹੜੇ ਮੇਰੇ ਪੈਸੇ ਲੈ ਗਏ, ਮੇਰਾ ਪੈਸੇ ਦੇ ਜਾਣ, ਬਾਕੀ ਜਿਹੜੇ ਮੇਰੇ ਸੱਟਾਂ ਲੱਗੀਆਂ ਆ, ਠੀਕ ਆ, ਮੇਰਾ ਇਨਸਾਫ ਜਿੱਦਾਂ ਵੀ।
ਲੜਾਈ ਤੋਂ ਬਾਅਦ ਤੁਹਾਡਾ ਫੋਨ ਖੋਹ ਕੇ ਲੈ ਗਈ ਹੈ, ਪੈਸੇ ਜਿਹੜੇ ਤੁਸੀਂ ਕਹਿੰਦੇ ਹੋ ਲੈ ਗਏ, ਇਲਜ਼ਾਮ ਲਾ ਰਹੇ ਹੋ।
ਹਾਂਜੀ, ਲੜਾਈ ਤੋਂ ਬਾਅਦ, ਲੜਾਈ ਜਦੋਂ ਹੋਈ ਆ, ਜਦੋਂ ਮੁੰਡਾ ਆਇਆ ਨਾ ਉਦੋਂ ਉਦੋਂ ਮੇਰੇ ਨਾਲ ਕਿਆ ਫੋਨ ਤੋਂ ਉਹ ਦੋਨਾਂ ਨੇ, ਪਤਾ ਨਹੀਂ ਕਿੰਨੇ ਕੱਢਿਆ, ਦੋਨੋਂ ਜਾਣੇ ਮੇਰੇ ਨਾਲ ਮਤਲਬ ਕਿ।
ਕਿਹਨੇ ਕੱਢੇ? ਮੁੰਡੇ ਨੇ ਫੋਨ ਕੱਢਿਆ ਜਾਂ ਤੁਹਾਡੇ? ਫੋਨ ਮਿਲ ਗਿਆ ਸੀ ਤੁਹਾਨੂੰ ਕਿ ਨਹੀਂ ਵਾਪਸ?
ਨਹੀਂ ਨਹੀਂ, ਫੋਨ ਨਹੀਂ ਮਿਲਿਆ। ਉਹ ਫੋਨ ਫੋਨ ਨਾਲ ਲੈ ਗਿਆ, ਫੋਨ ਤੇ ਪੈਸੇ ਨਾਲ ਲੈ ਗਏ।
ਅੱਛਾ, ਫੋਨ ਵੀ ਤੇ ਫੋਨ ਦੇ ਨਾਲ ਪੈਸੇ ਸੀਗੇ? ਕਿੰਨੇ ਪੈਸੇ ਸੀਗੇ?
ਪੈਸੇ ਹੋਣੇ ਪੰਜਾਹ ਸੱਠ ਹਜ਼ਾਰ ਰੁਪਈਆ ਹੋਣਾ, ਸਵੇਰ ਦਾ ਜਿੰਨਾ ਕੈਸ਼ ਸੀਗਾ ਸਾਰਾ ਸੀਗਾ।
ਅੱਛਾ, ਬ- ਜਿਹੜਾ ਪੈਟਰੋਲ ਤੁਸੀਂ ਪਾਇਆ ਸੀ ਪੰਪ ਦੇ ਕੈਸ਼?
ਹਾਂਜੀ, ਸਵੇਰ ਦਾ ਜਿੰਨਾ ਕੈਸ਼ ਸੀਗਾ ਸਾਰਾ।
ਤੇ ਸੱਟ ਕਿੰਨੀ ਕੁ ਲੱਗੀ ਤੁਹਾਡੇ ਹੁਣ? ਡਾਕਟਰ ਨੇ ਕੀ ਦੱਸਿਆ ਤੁਹਾਨੂੰ?
ਡਾਕਟਰਾਂ ਨੇ ਜ਼ਿਆਦਾ ਦੱਸਿਆ ਕਿ ਮਤਲਬ ਕਿ ਸਿਰ ਦੀ ਸਕੈਨਿੰਗ ਵੀ ਕੀਤੀ ਆ, ਠੀਕ ਆ, ਉਹ ਕਹਿੰਦੇ ਬਲੱਡ ਪਤਾ ਨਹੀਂ ਜਿੱਦਾਂ ਮਤਲਬ ਕਿ ਜਮ੍ਹਾਂ ਹੋਇਆ ਆ, ਟਾਂਕੇ ਲਾਏ ਆ, ਬਾਕੀ ਪਸਲੀਆਂ ਵਾ ਇੱਥੇ ਅੰਦਰੂਨੀ ਸੱਟ ਲੱਗੀ ਆ ਪਸਲੀਆਂ ਦੇ ਵਿੱਚ, ਉਹਨਾਂ ਨੇ ਸਕੈਨਿੰਗ ਕੀਤੀ ਆ।
ਹੂੰ। ਹੂੰ ਹੂੰ।
ਬਾਕੀ ਉਹਨਾਂ ਨੇ ਕਿਹਾ ਰਿਪੋਰਟ ਕਹਿੰਦੇ ਸਵੇਰੇ ਆਊਗੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੰਪ ਤੇ ਕੰਮ ਕਰਦੇ ਨੂੰ?
ਪੰਪ ਤੇ ਦੋ ਮਹੀਨੇ ਹੋ ਗਏ ਬਾਈ ਕੰਮ ਕਰਦੇ।
ਮੈਰਿਡ ਹੋ ਕਿ ਅਨਮੈਰਿਡ?
ਮੈਰਿਡ ਆ ਬਾਈ।
ਕਿਹੜੀ ਜਗ੍ਹਾ ਰਹਿੰਦੇ ਹੋ?
ਤੇ ਆਪਣੇ ਸੰਤੋਖਪੁਰੇ ਬਾਈ।
ਠੀਕ ਹੈ।